ਦੋ ਹਜ਼ਾਰ ਉੱਨੀ ਨੂੰ ਜਿਹੜਾ ਇੱਕ ਹਾਦਸਾ ਹੋਇਆ, ਉਹ ਬਹੁਤ ਮੰਦਭਾਗੀ ਘਟਨਾ ਸੀ। ਉਗਰਵਾਦੀਆਂ ਨੇ ਕਾਇਰਤਾਪੂਰਵਕ ਧੋਖੇ ਨਾਲ ਸਾਡੇ ਜਵਾਨਾਂ 'ਚ ਹਮਲਾ ਕੀਤਾ। ਆਰ ਡੀ ਐਕਸ ਦੀ ਟੱਕਰ ਕਰਕੇ ਸਾਡੇ ਚਾਲੀ ਜਵਾਨ ਸ਼ਹੀਦ ਕਰਤੇ। ਇੱਕ ਬਹੁਤ ਮਾੜੀ ਘਟਨਾ ਹੈ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹਾਂਗਾ ਕਿ ਚੌਦਾਂ ਫਰਵਰੀ ਨੂੰ ਬਲੈਕ ਡੇ ਦੇ ਰੂਪ 'ਚ ਮਨਾਇਆ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲਾਂ ਦੀ ਧੜਕਣਾਂ 'ਚ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਜਵਾਨ ਆਪਣੇ ਪਰਿਵਾਰ ਨੂੰ ਛੱਡ ਕੇ ਸਾਡੀ ਸੁਰੱਖਿਆ ਵਾਸਤੇ ਹੀ ਜਿੰਦੇ ਹੈ। ਅਸੀਂ ਸਾਰੇ ਲੋਕ ਕੋਈ ਨਾ ਕੋਈ ਵਪਾਰ ਜਾਂ ਕੋਈ ਨਾ ਕੋਈ ਕੰਮ ਕਰਦੇ ਹਾਂ, ਲੇਕਿਨ ਇਹਨਾਂ ਦਾ ਕੰਮ ਸਾਡੀ ਸੁਰੱਖਿਆ ਵਾਸਤੇ ਦਿਨ ਰਾਤ ਇਹ ਜਾਗਦੇ ਆ ਤੇ ਆਪਾਂ ਸੌਂਦੇ ਹਾਂ, ਸਾਡੀ ਸੁਰੱਖਿਆ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੰਦੇ ਆ। ਪਰ ਕੁਝ ਲੋਕ ਚੌਦਾਂ ਫਰਵਰੀ ਨੂੰ ਵੈਲੈਂਟਾਈਨ ਡੇ ਮਨਾ ਰਹੇ ਨੇ, ਜੋ ਕਿ ਸਾਡਾ ਡੇ ਨਹੀਂ ਹੈਗਾ। ਇਹ ਫੋਰਨ ਦੀ ਸਭਿਅਤਾ ਹੈ, ਫੋਰਨ ਦੇ ਲੋਕ ਮਨਾਉਣ, ਸੌ ਵਾਰੀ ਮਨਾਉਣ, ਸਾਨੂੰ ਕੋਈ ਹਰਜ ਨਹੀਂ ਹੈ, ਪਰ ਸਾਡੇ ਭਾਰਤ ਵਾਸੀਆਂ ਨੂੰ ਵੈਲੈਂਟਾਈਨ ਡੇ ਬਿਲਕੁਲ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਅੱਜ ਦੇ ਦਿਨ ਹੀ ਦੋ ਹਜ਼ਾਰ ਉੱਨੀ ਨੂੰ ਇਹ ਮੰਦਭਾਗੀ ਘਟਨਾ ਵਾਪਰੀ ਸੀ।
ਜੈ ਭਾਰਤ, ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ। ਅੱਜ ਵਿਸ਼ਵ ਹਿੰਦੂ ਪਰਿਸ਼ਦ ਔਰ ਬਜਰੰਗ ਦਲ ਦੀ ਤਰਫ ਤੋਂ ਅੱਜ ਤੋਂ ਛੇ ਸਾਲ ਪਹਿਲੇ ਵੀਹ ਸੌ ਉੱਨੀ ਦੇ ਵਿੱਚ ਜੰਮੂ ਦੇ ਵਿੱਚ ਪੁਲਵਾਮਾ ਦੇ ਵਿੱਚ ਜਿਹੜੇ ਸਾਡੇ ਚਾਲੀ ਜਵਾਨ ਜਵਾਨ ਸ਼ਹੀਦ ਹੋਏ ਸੀ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਅੱਜ ਫਿਰ ਇਸ ਸ਼ਹੀਦੀ ਸਮਾਰਕ ਦੇ ਵਿੱਚ ਉਹਨਾਂ ਸ਼ਹੀਦਾਂ ਦੇ ਪ੍ਰਤੀ ਸ਼ਰਧਾ ਸੁਮਨ ਅਰਪਣ ਕਰਨ ਲਈ ਸਾਰੇ ਇਕੱਠੇ ਹੋਏ। ਸਾਰੇ ਸ਼ਹਿਰ ਦੀਆਂ ਸੰਸਥਾਵਾਂ, ਸਾਰੇ ਸ਼ਹਿਰ ਦੇ ਨੁਮਾਇੰਦੇ ਜਿਹੜੇ ਇੱਥੇ ਆ ਕੇ ਸ਼ਹੀਦਾਂ ਨੂੰ ਨਮਨ ਕਰ ਰਹੇ ਨੇ ਕਿ ਰਹਿੰਦੀ ਦੁਨੀਆ ਤੱਕ ਇਹਨਾਂ ਸ਼ਹੀਦਾਂ ਦਾ ਨਾਮ ਇਸੇ ਤਰ੍ਹਾਂ ਇਸ ਧਰਤੀ ਦੇ ਉੱਤੇ ਬਣਿਆ ਰਹੇ ਔਰ ਇਸੇ ਤਰ੍ਹਾਂ ਇਹਨਾਂ ਦੀ ਸ਼ਹਾਦਤ ਨੂੰ ਹਰ ਸਾਲ ਹਰ ਬੱਚਾ ਇਹਨਾਂ ਦੀ ਸ਼ਹਾਦਤ ਤੋਂ ਇੱਕ ਸਬਕ ਲੈ ਕੇ ਦੇਸ਼ ਭਗਤੀ ਦੇ ਨਾਲ ਜਿਹੜਾ ਹੈ ਪ੍ਰੋਤਸਾਹਿਤ ਹੋ ਸਕੇ। ਅੱਜ ਚੌਦਾਂ ਫਰਵਰੀ ਨੂੰ ਜਿਹੜਾ ਇੱਕ ਟ੍ਰੈਂਡ ਚੱਲਦਾ ਹੈ ਵੈਲੈਂਟਾਈਨ ਡੇ ਦਾ, ਜਿਹੜਾ ਕਿ ਬਿਲਕੁਲ ਸਰਾਸਰ ਗਲਤ ਹੈ। ਹਿੰਦੂ ਸਭਿਅਤਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਦਿਨ ਤਿਉਹਾਰ ਜਿਹੜਾ ਨਹੀਂ ਮਨਾਇਆ ਜਾਂਦਾ, ਪੱਛਮੀ ਸਭਿਅਤਾ ਹੈ। ਤੇ ਸਾਡੀ ਸਾਰਿਆਂ ਅੱਗੇ ਇਹੋ ਹੀ ਬੇਨਤੀ ਹੈ ਕਿ ਅੱਜ ਦੇ ਦਿਨ ਨੂੰ ਕਾਲਾ ਦਿਵਸ ਮੰਨਦੇ ਹੋਏ ਸ਼ਹੀਦਾਂ ਦੇ ਪ੍ਰਤੀ ਸਮਰਪਿਤ ਹੋਣਾ ਚਾਹੀਦਾ, ਨਾ ਕਿ ਪੱਛਮੀ ਸਭਿਅਤਾ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ। ਜੈ ਸ਼੍ਰੀ ਰਾਮ, ਜੈ ਹਿੰਦ, ਜੈ ਭਾਰਤ।